ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਫਿਰੋਜ਼ਪੁਰ ਸ਼ਹਿਰ ਜਿਹੜਾ ਇੱਕ ਇੱਕ ਐਸਾ ਸ਼ਹਿਰ ਬਣ ਚੁੱਕਾ ਹੈ ਕਿ ਅੱਜ ਇੱਥੇ ਰਹਿਣ ਵਾਲਾ ਹਰ ਇੱਕ ਇਨਸਾਨ ਸੋਚਣ ਦੇ ਲਈ ਮਜਬੂਰ ਹੈ ਕਿ ਆਏ ਦਿਨ ਕੋਈ ਨਾ ਕੋਈ ਘਟਨਾਵਾਂ ਜਿਹੜੀਆਂ ਨੇ ਹੁੰਦੀਆਂ ਰਹਿੰਦੀਆਂ ਨੇ। ਤੇ ਇੱਕ ਆ ਜਿਹੜੀਆਂ ਅੱਜ ਕੱਲ੍ਹ ਬਹੁਤਾਂਤ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਪਿਸਟਲ ਦੇ ਨਾਲ ਗੋਲੀਆਂ ਮਾਰ ਕੇ ਸ਼ਰੇਆਮ ਚਲੇ ਜਾਣਾ, ਇਹ ਤਾਂ ਇੱਕ ਆਮ ਜਿਹੀ ਗੱਲ ਫਿਰੋਜ਼ਪੁਰ ਦੀ ਗੱਲ ਬਣ ਗਈ ਆ। ਫਿਰੋਜ਼ਪੁਰ ਇੱਕ ਕ੍ਰਿਮੀਨਲ ਸ਼ਹਿਰਾਂ ਦੇ ਵਿੱਚੋਂ ਇੱਕ ਨਾਮੀ ਸ਼ਹਿਰ ਬਣ ਚੁੱਕਾ ਹੈ। ਆਏ ਦਿਨ ਕੋਈ ਨਾ ਕੋਈ ਘਟਨਾ ਹੁੰਦੀਆਂ ਨੇ। ਇੱਕ ਘਟਨਾ ਦਾ ਅਸੀਂ ਤੁਹਾਨੂੰ ਅੱਜ ਜ਼ਿਕਰ ਕਰਨ ਜਾ ਰਹੇ ਹਾਂ। ਤਕਰੀਬਨ ਇੱਕ ਮਹੀਨਾ ਪਹਿਲਾਂ ਪਿੰਡ ਆਸਲ ਦੇ ਵਿੱਚ ਰਹਿਣ ਵਾਲੇ ਇੱਕ ਉੱਘੇ ਸਮਾਜ ਸੇਵੀ, ਜਿਨ੍ਹਾਂ ਨੇ ਸਮਾਜ ਦੇ ਵਿੱਚ ਆਪਣੀ ਦਿੱਖ, ਜਿਵੇਂ ਉਹ ਕਿ ਕੁਝ ਲੜਕੀਆਂ ਦੇ ਵਿਆਹ ਕਰਾਉਂਦੇ ਨੇ, ਹੋਰ ਵੀ ਜੇ ਕੋਈ ਬੇਸਹਾਰਾ ਉਹਨਾਂ ਦੇ ਕੋਲ ਕੋਈ ਆਉਂਦਾ ਚੱਲ ਕੇ ਤੇ ਉਹਨਾਂ ਦੀ ਮਦਦ ਕਰਦੇ ਨੇ। ਉਹਨਾਂ ਦੇ ਉੱਪਰ ਦੋ ਵਾਰੀ ਪਹਿਲਾਂ ਅਟੈਕ ਹੁੰਦਾ ਹੈ, ਗੋਲੀਆਂ ਦੇ ਨਾਲ ਉਹਨਾਂ ਨੂੰ ਘਰੇ ਆਣ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਹਿਲਾਂ ਵੀ ਕੁਝ ਨਹੀਂ ਹੁੰਦਾ ਤੇ ਹੁਣ ਇੱਕ ਮਹੀਨਾ ਹੁਣ ਬੀਤ ਚੁੱਕਾ ਹੈ। ਹੁਣ ਤਾਂ ਬਿਲਕੁਲ ਇੱਦਾਂ ਹੋਇਆ ਕਿ ਉਹਨਾਂ ਨੂੰ ਬਿਲਕੁਲ ਕਿ ਉਹਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਹਰ ਹੀਲਾ ਵਰਤਿਆ, ਹਰ ਇੱਕ ਚੀਜ਼ ਵਰਤੀ ਕਿ ਆਪਣੇ ਵੱਲੋਂ ਉਹ ਇੱਥੇ ਮੰਨੂ ਬਾਬੇ ਨੂੰ ਮਾਰ ਕੇ ਹੀ ਆਪਣੇ ਵੱਲੋਂ ਗਿਆ। ਜੋ ਜਿਸ ਤਰ੍ਹਾਂ ਦੀ ਇੱਥੇ ਅਸੀਂ ਤੁਹਾਨੂੰ ਸ਼ਾਰਟ ਦੇ ਵਿੱਚ ਦਿਖਾਵਾਂਗੇ ਕਿ ਕਿੰਨਾ ਕੀ ਬਲੱਡ ਇੱਥੇ ਖਿਲ ਰਿਹਾ, ਕਿੰਨੇ ਕੀ ਰਾਊਂਡ ਫਾਇਰ ਹੋਏ। ਮੰਨੂ ਬਾਬਾ ਜੀ ਜਿਨ੍ਹਾਂ ਦੀ ਅੱਜ ਸਿਹਤ ਤਕਰੀਬਨ ਇੰਨੀ ਕੁ ਵਿਗੜੀ ਹੋਈ ਹੈ ਕਿ ਅੱਜ ਵੀ ਉਹ ਬੈੱਡ ਤੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਆਣ ਕੇ ਬਾਬਾ ਜੀ ਨੂੰ ਦਿਖਾਉਣ। ਇਹ ਉਹ ਭੈਣ ਨੇ ਜਿਹਦੇ ਉੱਪਰ ਲਗਾਤਾਰ ਅਟੈਕ, ਤਿੰਨ ਵਾਰੀ ਅਟੈਕ ਕੀਤਾ ਜਾਂਦਾ ਹੈ, ਅਟੈਕ ਕੀਤਾ ਜਾਂਦਾ ਹੈ। ਇੱਕ ਜਿਹੜਾ ਹੈ ਰੌਂਦ ਇਹਨਾਂ ਦੇ ਪੈਰ ਦੇ ਉੱਪਰ ਲੱਤ ਉੱਤਰ ਮਾਰਿਆ ਜਾਂਦਾ ਹੈ, ਦੂਸਰਾ ਫਾਇਰ ਜਿਹੜਾ ਇਹਨਾਂ ਦੇ ਪੇਟ ਉੱਪਰ ਮਾਰਿਆ ਜਾਂਦਾ ਹੈ ਤੇ ਤੀਜਾ ਫਾਇਰ ਜਦੋਂ ਉਹ ਕਰਦੇ ਨੇ, ਮੰਨੂ ਬਾਬਾ ਆਪਣੇ ਮੂੰਹੋਂ ਦੱਸਦੇ ਨੇ ਕਿ ਫਾਇਰ ਜਿਹੜਾ ਹੈ ਉਹ ਪਿਸਟਲ ਦੇ ਵਿੱਚ ਅੜ ਜਾਂਦਾ ਹੈ। ਇਹ ਰੱਬ ਦੀ ਕੋਈ ਰਹਿਮਤ ਸੀ ਕਿ ਇਹਨਾਂ ਦੀ ਜਿਹੜੀ ਜਾਨ ਬਚਾਉਣੀ ਸੀ, ਪਰ ਬਦਕਿਸਮਤੀ ਕਿ ਅੱਜ ਇੱਕ ਮਹੀਨਾ ਬੀਤਣ ਨੂੰ ਆਇਆ ਹੈ। ਇਹਨਾਂ ਦੇ ਕਹਿਣ ਮੁਤਾਬਕ ਅੱਜ ਤੱਕ ਕਿਸੇ ਵੀ ਪ੍ਰਸ਼ਾਸਨ ਨੇ ਇਹਨਾਂ ਦੀ ਸਾਰ ਤੱਕ ਨਹੀਂ ਲਈ। ਕਿਹਾ ਜਾਂਦਾ ਕਿ ਕਿਸੇ ਦਾ ਕੁੱਤਾ ਵੀ ਮਰ ਜਾਵੇ ਨਾ, ਕੁੱਤਾ ਵੀ ਮਰ ਜਾਵੇ ਤੇ ਲੋਕਾਂ ਨੂੰ ਉਹਨਾਂ ਦਾ ਉਹਨਾਂ ਦਾ ਵੀ ਅਫਸੋਸ ਹੁੰਦਾ ਹੈ। ਕੀ ਕਾਰਨ ਨੇ, ਕਿਉਂ ਪ੍ਰਸ਼ਾਸਨ ਜਿਹੜਾ ਹੈ ਇੰਨੀ ਢਿੱਲੀ ਕਾਰਗੁਜ਼ਾਰੀ ਕਰ ਰਿਹਾ ਹੈ? ਇਹ ਸਾਰੀ ਗੱਲਬਾਤ ਆਪਾਂ ਮੰਨੂ ਬਾਬਾ ਜੀ ਦੇ ਨਾਲ ਵੀ ਕਰਨੇ ਆ ਕਿ ਕਾਰਨ ਕੀ ਰਿਹਾ ਹੈ, ਕਿਉਂ ਇਹਨਾਂ ਤੇ ਇਹ ਵਾਰ-ਵਾਰ ਜਿਹੜੇ ਅਟੈਕ ਹੁੰਦੇ ਰਹੇ, ਕਾਰਨ ਕੀ ਇਸ ਪਿੱਛੇ, ਬਾਬਾ ਜੀ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਪਹਿਲਾਂ ਦੱਸੋ ਸਿਹਤ ਕਿੱਦਾਂ ਤੁਹਾਡੀ ਹੁਣ?
ਸਿਹਤ ਵੇਖ ਹੀ ਸਕਦੇ ਆ ਜੀ, ਘਰੇ ਆ ਬੈੱਡ ਰੈਸਟ ਤੇ।
ਹੂੰ
ਇੱਕ ਤਾਂ ਇੱਥੋਂ ਫੈਰ ਵੱਜਾ ਜਿਹੜਾ ਇੱਥੋਂ ਵੱਜਾ, ਇੱਕ ਮਤਲਬ ਕਿ ਲੱਤ ਦੇ ਵਿੱਚ।
ਹੂੰ ਹੂੰ ਹੂੰ
ਮੌਕੇ ਤੇ ਮਤਲਬ ਕਿ ਕਹਿ ਲਓ ਪੁਲਿਸ ਆਈ ਵੀ ਏ, ਲੈ ਕੇ ਵੀ ਗਏ, ਪਰ ਕਾਰਵਾਈ ਕੋਈ ਨਹੀਂ ਕੀਤੀ ਗਈ ਕਿਸੇ ਵੀ ਤਰ੍ਹਾਂ ਦੀ।
ਹੂੰ
ਹਰ ਰੋਜ਼ ਸਾਡਾ ਡਿਪਟੀ ਸਾਹਿਬ ਨੂੰ ਫੋਨ ਜਾਂਦਾ ਕਿ ਡਿਪਟੀ ਸਾਹਿਬ ਕੋਈ ਕਾਰਵਾਈ ਕੀਤੀ ਜਾਏ, ਸਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਏ, ਸਾਨੂੰ ਕੋਈ ਪਤਾ ਲੱਗੇ ਕਿ ਸਾਡਾ ਦੁਸ਼ਮਣ ਕੌਣ ਹੈ।
ਹੂੰ
ਪਹਿਲਾਂ ਤਾਂ ਹਸਪੀਟਲ ਦੇ ਵਿੱਚ ਹਰ ਰੋਜ਼ ਜਾਂਦੇ ਸੀ ਕਿ ਸਾਨੂੰ ਬਿਆਨ ਦਿੱਤੇ ਜਾਣ। ਅੱਜ ਲਗਭਗ ਵੀਹ ਦਿਨ ਹੋ ਗਏ ਆ ਬਿਆਨ ਦਿੱਤਿਆਂ ਨੂੰ, ਲੇਕਿਨ ਕੋਈ ਵੀ ਕਾਰਵਾਈ ਨਹੀਂ ਕੀਤੀ।
ਹੂੰ
ਜਿਨ੍ਹਾਂ ਬੰਦਿਆਂ ਦੇ ਵਿਰੋਧ ਦੇ ਵਿੱਚ ਸਾਨੂੰ, ਜਿਨ੍ਹਾਂ ਬੰਦਿਆਂ ਤੇ ਸ਼ੱਕ ਆ, ਸਾਡਾ ਜ਼ਮੀਨ ਦਾ ਰੌਲਾ ਚੱਲਦਾ ਹੈ, ਇਸੇ ਹੀ ਐਸ ਐਚ ਓ ਨੇ ਮਤਲਬ ਕਿ ਅੱਜ ਤੋਂ ਕਹਿ ਲਓ ਛੇ ਮਹੀਨੇ ਪਹਿਲਾਂ ਅਸੀਂ ਚੁਤਾਲੀ ਲਵਾਉਣੀ ਸੀ, ਕਲੰਦਰਾ ਜਿਹੜਾ ਸਾਡਾ ਉਹ ਨਹੀਂ ਪੇਸ਼ ਕੀਤਾ। ਪੈਸੇ ਉਹ ਪਿੰਡ ਗੋਡਲ ਵਾਲਾ ਹੈ ਜੀ, ਪਿਓ ਦਾ ਨਾਂ ਅੰਬ ਸਿੰਘ ਆ, ਉਹਨਾਂ ਦਾ ਬੇਟਾ ਜਿਹੜਾ ਉਹ ਜਗਮੀਤ ਸਿੰਘ ਆ ਜੀ।
ਉਹ ਕਿੱਥੋਂ ਦੇ ਨੇ? ਉਹ ਉਹ ਬੰਦੇ ਕਿੱਥੋਂ ਦੇ ਨੇ ਜੀ?
ਤੇ ਕੁਛ ਵਿਅਕਤੀ ਨੇ ਮਤਲਬ ਕਿ ਜਿਹਨੇ ਸਵਾ ਕਿੱਲਾ ਖਰੀਦਿਆ, ਉਹ ਸਾਡੇ ਪਿੰਡ ਦਾ ਹੀ ਹੈ। ਉਹ ਮੁੰਡਾ, ਉਹਦੇ ਡੈਡੀ ਦਾ ਨਾਮ ਹੈਗਾ ਹੈ ਜੀ ਗੁਰਮੀਤ ਸਿੰਘ, ਤੇ ਜਿਹੜਾ ਮੁੰਡਾ ਹੈ ਉਹ ਲਾਡੀ ਹੈ ਜੀ। ਤੇ ਜਿਹੜੇ ਕੁਛ ਨਿੱਜੀ ਦੁਸ਼ਮਣੀ ਮੇਰੇ ਨਾਲ ਰੱਖਦੇ ਨੇ, ਉਹ ਸਾਡੇ ਪਿੰਡ ਚੋਂ ਮੁੰਡਾ ਇੱਕ ਸ਼ਿਮੂ ਹੈ ਜੀ ਤੇ ਇੱਕ ਜੱਜਾ ਸਰਪੰਚ ਹੈ ਜੀ, ਜਿਨ੍ਹਾਂ ਦੀ ਮੁੱਢ ਤੋਂ ਸਾਡੀ ਕਹਿ ਲਓ ਕਿ ਜਿਹੜੀ ਦੁਸ਼ਮਣੀ ਆ, ਉਹ ਰੰਜਿਸ਼ ਸਾਡੇ ਪਿੰਡ ਦੇ ਵਿੱਚ ਡੂੰਘੀ ਹੈ। ਪਰ ਸਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇਸ ਵਾਰਦਾਤ ਨੂੰ ਕੌਣ ਅੰਜਾਮ ਦਿੰਦਾ ਹੈ।
ਇਹ ਸਾਰੀਆਂ ਗੱਲਾਂ ਪ੍ਰਸ਼ਾਸਨ ਨੂੰ ਤੁਸੀਂ ਦੱਸੀਆਂ ਨੇ ਜੀ?
ਦੱਸ ਚੁੱਕੇ ਹਾਂ ਜੀ, ਬਹੁਤ ਵਾਰ ਦੱਸ ਚੁੱਕੇ ਹਾਂ, ਪਰ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਲੱਗੀ ਕਿ ਪ੍ਰਸ਼ਾਸਨ ਸੁੱਤਾ ਕਿਉਂ ਪਿਆ ਹੈ। ਠੀਕ ਹੈ ਜੀ, ਪਤਾ ਨਹੀਂ ਕਿਉਂ ਐਸਐਸਪੀ ਤੀਕਰ ਗੱਲ ਪਹੁੰਚਣ ਨਹੀਂ ਦਿੰਦੇ। ਥੱਲੇ ਹੀ ਇਹਨਾਂ ਨੇ, ਮੈਂ ਤਾਂ ਮੂੰਹ ਤੇ ਵੀ ਕਵਾਂਗੀ, ਮੌਕੇ ਵਾਰਦਾਤ ਤੇ ਡਿਪਟੀ ਆਇਆ ਹੋਵੇ ਤੇ ਇਹ ਗੱਲ ਹੋ ਸਕਦੀ ਹੈ ਕਿ ਮਤਲਬ ਹਰ ਰੋਜ਼ ਡਿਪਟੀ ਸਾਹਿਬ ਨੂੰ ਫੋਨ ਕੀਤਾ ਜਾਵੇ ਕਿ ਸਰ ਸਾਡਾ ਕੀ ਬਣਿਆ ਕੇਸ ਦਾ, ਸਰ ਸਾਨੂੰ ਕੁਝ ਦੱਸਿਆ ਜਾਵੇ, ਪਰ ਨਾ ਉਹਨਾਂ ਦੇ ਵੱਲੋਂ ਇੱਕੋ ਹੀ ਜਵਾਬ ਆਉਂਦਾ ਹੈ, ਬਸ ਬਾਬਾ ਜੀ ਆ ਰਹੇ ਹਾਂ, ਬਸ ਬਾਬਾ ਜੀ ਕਰ ਰਹੇ ਹਾਂ। ਸਾਨੂੰ ਇਹ ਦੱਸਦੇ ਨੇ ਕਿ ਮੈਂ ਤੇ ਬੇਟੀ ਤੇ ਕੁਛ ਬੇਸਹਾਰਾ ਲੋਕ ਜਿਹੜੇ ਮੇਰੇ ਇੱਥੇ ਆਸ਼ਰਮ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੀ ਮੈਂ ਦੇਖ ਰੇਖ ਕਰਦੀ ਸੀ, ਉਹ ਵੀ ਮੈਂ ਅੱਜ ਮੰਜੇ ਤੇ ਪਈ ਆ। ਤੁਸੀਂ ਵੇਖ ਹੀ ਸਕਦੇ ਆ ਬਾਹਰ ਬਜ਼ੁਰਗ ਜਿਹੜੇ ਆ ਉਹ ਪਏ ਆ, ਕੁਛ ਬੇਸਹਾਰਾ ਬੱਚੇ ਆ, ਬੱਚੀਆਂ, ਉਹ ਵੀ ਡਰ ਦੇ ਨਾਲ ਇਸ ਟਾਈਮ ਪਾਸੇ ਰਹਿ ਰਹੇ ਆ। ਤੇ ਮੈਂ ਸੌ ਜਾਣਿਆਂ ਨੂੰ ਪਾਲਣ ਵਾਲੀ ਆ, ਮੈਨੂੰ ਇਹ ਪਤਾ ਲੱਗੇ ਕਿ ਮੇਰਾ ਦੁਸ਼ਮਣ ਕੌਣ ਹੈ। ਪਰ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਸਾਡੀ ਹੋਈ। ਅਸੀਂ ਇਹ ਚਾਹੁੰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ, ਘੱਟੋ ਘੱਟ ਜੇ ਉਹ ਸੱਚੇ ਆ ਤਾਂ ਉਹ ਬਚ ਜਾਣਗੇ, ਨਹੀਂ ਤਾਂ ਫਿਰ ਉਹ ਜੇਲ੍ਹ ਜਾਣੇ ਚਾਹੀਦੇ ਆ।
ਤੁਸੀਂ ਮਤਲਬ ਕਿ ਜਿਹੜਾ ਦੋ ਵਾਰੀ ਪਹਿਲਾਂ ਵੀ ਕਹਿ ਚੁੱਕੇ ਹੋ ਅਟੈਕ ਹੋਇਆ, ਇੱਕ ਵਾਰੀ ਹੁਣ ਹੋਇਆ, ਇਹ ਤੁਹਾਨੂੰ ਤੁ- ਤੁਹਾਨੂੰ ਸ਼ੱਕ ਹੈ ਕਿਸੇ ਤੇ? ਤੁਹਾਨੂੰ ਲੱਗਦਾ ਕਿ ਕਿਹੜੇ ਇਨਸਾਨ ਨੇ ਉਹ? ਤੁਸੀਂ ਦੱਸਿਆ ਪ੍ਰਸ਼ਾਸਨ ਨੂੰ ਇਸ ਬਾਰੇ?
ਇਸ ਬਾਰੇ ਭਾਜੀ ਐਸਐਸਪੀ ਮੈਡਮ ਸੀਗੀ, ਘੱਟੋ ਘੱਟ ਅਸੀਂ ਸੌ ਹੀ ਦਰਖਾਸਤ ਦੇ ਚੁੱਕੇ ਹਾਂ ਤੇ ਉਹ ਦਰਖਾਸਤਾਂ ਸਾਰੀਆਂ ਸਾਡੇ ਕੋਲ ਪੈਂਡਿੰਗ ਨੇ। ਜਿਵੇਂ ਜਿਵੇਂ ਰਾਤ ਨੂੰ ਵਾਰਦਾਤਾਂ ਕਰਨ ਲਈ ਪਹਿਲਾਂ ਵੀ ਮਤਲਬ ਆਉਂਦੇ ਰਹੇ ਆ, ਉਹ ਕਲਰ ਫੋਟੋ ਕਾਪੀਆਂ ਜਿਹੜੀਆਂ ਦਰਖਾਸਤਾਂ ਦੇ ਨਾਲ ਲਾ ਕੇ ਐਸਐਸਪੀ ਮੈਡਮ ਨੂੰ ਦਿੱਤੀਆਂ ਗਈਆਂ। ਪਰ ਮੈਡਮ ਨੇ ਜਦੋਂ ਇੱਥੋਂ ਮੈਡਮ ਦੀ ਬਦਲੀ ਹੋਈ, ਸਾਨੂੰ ਇਹ ਦਿਲਾਸਾ ਦੇ ਕੇ ਗਏ ਸੀ ਕਿ ਘੱਟੋ ਘੱਟ ਤੁਹਾਡੇ ਡੇਰੇ ਦੀ ਸਿਕਿਉਰਿਟੀ ਵਧਾਈ ਜਾਵੇਗੀ, ਦਿੱਤੀ ਜਾਏਗੀ। ਸਿਕਿਉਰਿਟੀ ਦੇਣਾ ਤਾਂ ਦੂਰ ਦੀ ਗੱਲ ਆ, ਵਧਾਉਣੀ ਤਾਂ ਚਲੋ ਕਿਹੜੀ ਗੱਲ ਆ। ਪਰ ਕਿਸੇ ਤਰ੍ਹਾਂ ਦਾ ਕੋਈ ਵੀ ਕਹਿ ਲਓ ਐਸਐਸਪੀ ਦੀ ਨੌਲੇਜ ਦੇ ਵਿੱਚ ਹੈਗਾ ਸੀ, ਮੈਡਮ ਸੀਗੇ, ਪਰ ਕੋਈ ਵੀ ਉਹਨਾਂ ਨੇ ਕਾਰਵਾਈ ਪਹਿਲਾਂ ਵੀ ਨਹੀਂ ਕੀਤੀ, ਹੁਣ ਵੀ ਕੋਈ ਸੁਣਵਾਈ ਨਹੀਂ ਹੋਈ।
ਜਿਨ੍ਹਾਂ ਦਾ ਤੁਸੀਂ ਨਾਮ ਦੱਸਿਆ, ਜਿਨ੍ਹਾਂ ਦਾ ਨਾਮ ਲਿਆ, ਉਹਨਾਂ ਤੋਂ ਪੁੱਛਗਿੱਛ ਵੀ ਨਹੀਂ ਕੀਤੀ ਗਈ ਜੀ?
ਨਹੀਂ ਜੀ, ਕੋਈ ਪੁੱਛਗਿੱਛ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਮੈਨੂੰ ਤਿੰਨ ਮਹੀਨੇ ਤਿੰਨ ਦਿਨ ਹੋ ਗਏ ਸੀ ਹਸਪੀਟਲ ਦੇ ਵਿੱਚ। ਤੀਜੇ ਦਿਨ ਜਿਹੜੀ ਸਾਡੀ ਸਵਾ ਕਿੱਲਾ ਨਿੱਜੀ ਜ਼ਮੀਨ ਆ, ਉਹਦੇ ਵਿੱਚ ਛੱਪੜ ਖੱਟਣ ਦੀ ਗੱਲ ਹੋਈ ਸੀਗੀ ਤੇ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮਤਲਬ ਕਿ ਛੱਪੜ ਦੀ ਨਿਸ਼ਾਨੀ ਲਾਤੀ ਸੀ ਤੇ ਉਹਨਾਂ ਬੰਦਿਆਂ ਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋਈ ਤੇ ਐਸਐਚਓ ਨੇ ਮੇਰਾ ਫੋਨ ਲਿਜਾ ਕੇ ਜਿੰਨੀਆਂ ਵੀ ਕਲੰਦਰੇ ਦੀਆਂ ਕਾਲਾਂ ਸੀਗੀਆਂ, ਜਿੰਨੀਆਂ ਵਿੱਚ ਵੀਡੀਓ ਸੀ, ਉਹ ਡਿਲੀਟ ਕਰ ਦਿੱਤੀਆਂ। ਉਹਨਾਂ ਬੰਦਿਆਂ ਦੀਆਂ ਵੀ ਵੀਡੀਓ ਡਿਲੀਟ ਕਰ ਦਿੱਤੀਆਂ। ਪਰ ਕੁਝ ਕੁ ਉਹ ਬੰਦਿਆਂ ਦੀਆਂ ਉਸ ਜ਼ਮੀਨ ਦੇ ਵਿੱਚ ਕਲਿੱਪ ਇੱਕ ਮੈਂ ਰੱਖੀ ਹੋਈ ਹੈ, ਜਿਹਦੇ ਵਿੱਚ ਸ਼ਰੇਆਮ ਮੈਂ ਇਕੱਲੀ ਸੀ ਤੇ ਉਹ ਘੱਟੋ ਘੱਟ ਵੀਹ ਜਾਣੇ ਸੀ ਜਦੋਂ ਮੇਰੇ ਉਹ ਗਲ ਪਏ। ਉਦੋਂ ਵੀ ਪ੍ਰਸ਼ਾਸਨ ਨੇ ਕੋਈ ਸਾਡੀ ਮਦਦ ਨਹੀਂ ਕੀਤੀ ਕਿਸੇ ਤਰ੍ਹਾਂ ਦੀ। ਮੈਂ ਮੂੰਹ ਤੇ ਕਹੂੰਗੀ ਕਿ ਐਸਐਚਓ ਇਹ ਤੋਂ ਇਲਾਵਾ ਕੁਝ ਨਹੀਂ।
ਐਸਐਚਓ ਕਿਹੜਾ ਐਸਐਚਓ?
ਆਪਣੇ ਮੌਜੂਦਾ ਐਸਐਚਓ ਜਿਹੜੇ ਸਦਰ ਥਾਣੇ ਦੇ ਨੇ।
ਸਦਰ ਥਾਣੇ ਦੇ।
ਹਾਂਜੀ, ਬੇਸ਼ੱਕ ਇਹ ਵੀਡੀਓ ਉਹਨਾਂ ਨੂੰ ਵੀ ਵਿਖਾਈ ਜਾਵੇ। ਠੀਕ ਹੈ, ਰਿਟਾਇਰ ਹੋਣ ਦੇ ਲਈ ਸਾਡੇ ਕੋਲੋਂ ਡੇਢ ਲੱਖ ਦੀ ਮੰਗ ਕੀਤੀ, ਸਾਡੇ ਕੋਲ ਇਲਾਜ ਦੇ ਪੈਸੇ ਨਹੀਂ ਹੈਗੇ ਤੇ ਅਸੀਂ ਗਰੀਬ ਮੰਗ ਕੀਤੀ ਸੀ।
ਨਹੀਂ, ਤੁਹਾਡੇ ਤੋਂ ਪੈਸੇ ਲੈ ਗਏ ਇਸ ਲਈ?
ਅਸੀਂ ਕਿਹਾ ਭਾਜੀ ਅਸੀਂ ਪੈਸੇ ਨਹੀਂ ਦੇ ਸਕਦੇ, ਪਰ ਹਾਲੇ ਵੀ ਉਹਨਾਂ ਨੂੰ ਉਡੀਕ ਹੈ।
ਮੰਗ ਕੀਤੀ।
ਇੱਥੋਂ ਤੱਕ ਵੀ ਮੈਂ ਤਾਂ ਕਹਿ ਦੂੰਗੀ ਕਿ ਡਿਪਟੀ ਸਾਹਿਬ ਨੂੰ ਵੀ ਕੋਈ ਉਡੀਕ ਹੋਏਗੀ ਤੇ ਤਾਂ ਹੀ ਸਾਡੀ ਸੁਣਵਾਈ ਨਹੀਂ ਹੋ ਰਹੀ। ਜੇ ਅਸੀਂ ਦੇ ਦਿੰਦੇ ਤਾਂ ਫਿਰ ਸ਼ਾਇਦ ਹੋ ਗਈ ਹੁੰਦੀ ਸੁਣਵਾਈ ਸਾਡੀ।
ਤੁਹਾਨੂੰ ਲੱਗਦਾ ਨਹੀਂ ਦੋ ਵਾਰੀ ਅਟੈਕ ਹੋ ਚੁੱਕਾ ਹੈ, ਤੀਜੀ ਵਾਰੀ ਅਟੈਕ ਹੋਇਆ, ਪੂਰੀ ਉਹਨਾਂ ਪਲੈਨਿੰਗ ਕਰਕੇ ਤੁਹਾਨੂੰ ਕੀਤਾ ਹੈ ਕਿ ਇਹ ਮ- ਕਿ ਮਤਲਬ ਕਿ ਪ੍ਰਸ਼ਾਸਨ ਜਾਂ ਅਦੇ ਕੀ ਉਡੀਕ ਕਰ ਰਹੇ ਨੇ ਕਿ ਕਦੋਂ ਮੌਤ ਹੋਏਗੀ ਜਾਂ ਕੋ- ਕੋਈ ਵੱਡਾ ਹਾਦਸਾ ਹੋਏਗਾ, ਉਦੋਂ ਹੀ ਕੁਝ ਨਾ ਕੁਝ ਕੀਤਾ ਜਾਏਗਾ?
ਭਾਜੀ, ਇਸ ਇਲਾਕੇ ਦੇ ਵਿੱਚ ਮੇਰਾ ਇੱਕ ਨਾਂ ਹੈ। ਮੈਂ ਗਰੀਬ ਗੁਰਬਿਆਂ ਦੀ ਬਹੁਤ ਜਿੰਨੇ ਕੁ ਜੋਗੀ ਹੁੰਦੀ ਹਾਂ, ਕਪਾਲ ਪੁਰਖ ਦੀ ਰਹਿਮਤ 'ਚ ਰਹਿ ਕੇ ਕਰਦੀ ਹਾਂ ਸੇਵਾ, ਪਰ ਮੈਨੂੰ ਇਹ ਸੇਵਾ ਹੀ ਬਚਾਈ ਆਉਂਦੀ ਹੈ। ਦੁਸ਼ਮਣਾਂ ਵੱਲੋਂ ਤਾਂ ਕੋਈ ਕਮੀ ਨਹੀਂ ਹੁੰਦੀ ਮਾਰਨ ਦੀ, ਹਰ ਟਾਈਮ 'ਤੇ ਹੀ ਵੇਟ ਕਰਦੇ ਨੇ ਵੀ ਹਾਂ। ਹਾਲਾਂਕਿ ਸਾਡੇ ਦਰਵਾਜ਼ੇ ਬੰਦ ਰਹਿੰਦੇ ਨੇ ਪੂਰੀ, ਮਤਲਬ ਅਸੀਂ ਆਪਦਾ ਚੁਕੰਨੇ ਰਹਿੰਦੇ ਹਾਂ ਚੌਵੀ ਘੰਟੇ ਵੀ ਕੋਈ ਨੁਕਸਾਨ ਨਾ ਹੋ ਜੇ, ਨੁਕਸਾਨ ਨਾ ਹੋ ਜੇ, ਪਰ ਸਾਡਾ ਨੁਕਸਾਨ ਹੋ ਵੀ ਗਿਆ, ਪਰ ਕੋਈ ਵੀ ਸਾਨੂੰ ਇਸ ਚੀਜ਼ ਦਾ ਜਵਾਬ ਨਹੀਂ ਮਿਲਿਆ। ਅੱਜ ਲਗਭਗ ਮਹੀਨਾ ਹੋ ਗਿਆ ਹੈ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਹੁਣ ਇੱਕ ਮਹੀਨਾ ਬੀਤਣ ਤੇ ਆਇਆ, ਅਜੇ ਤੱਕ ਤੁਸੀਂ ਕਹਿੰਦੇ ਕੋਈ ਸੁਣਵਾਈ ਨਹੀਂ ਹੋਈ, ਕੀ ਕਹਿਣਾ ਚਾਹੁੰਦੇ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਇੱਕ ਤਾਂ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਦੂਜੀ ਗੱਲ ਇਹ ਆ ਜੀ ਬਣਦੀ ਜਿਹਨਾਂ ਦੇ ਨਾਲ ਸਾਡੀ ਨਿੱਜੀ ਦੁਸ਼ਮਣੀ ਆ ਉਹਨਾਂ ਤੇ ਪੁੱਛਤਾਛ ਕਰਕੇ ਕਾਰਵਾਈ ਕੀਤੀ ਜਾਏ। ਅਗਰ ਉਹ ਸੱਚੇ ਆ ਤਾਂ ਉਹ ਬਚ ਜਾਣਗੇ, ਜੇ ਉਹਨਾਂ ਨੇ ਗਲਤੀ ਕੀਤੀ ਆ ਤਾਂ ਉਹਨਾਂ ਨੂੰ ਉਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ। ਪਰ ਸਾਡੀਆਂ ਇਹ ਗੱਲਾਂ ਕਹਿਣ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਹਰ ਰੋਜ਼ ਫੋਨ ਕੀਤਾ ਜਾਂਦਾ ਹੈ, ਬਸ ਬਾਬਾ ਜੀ ਆਉਣੇ ਆ, ਬਕਾਇਦਾ ਬਿਆਨ ਵੀ ਲੈ ਚੁੱਕੇ ਨੇ ਇੱਥੋਂ, ਟੀਮ ਸਾਰਾ ਕੁਝ ਚੈੱਕ ਕਰਕੇ ਬਲੱਡ ਜੋ ਵੀ ਲਿਜਾਣਾ ਸੈਂਪਲ ਲਿਜਾ ਚੁੱਕੇ ਆ, ਪਰ ਕੋਈ ਕਾਰਵਾਈ ਨਹੀਂ ਕੀਤੀ। ਸਾਡੀ ਐਸਐਸਪੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜੇ ਉਹਨਾਂ ਦੀ ਨੌਲੇਜ ਦੇ ਵਿੱਚ ਨਹੀਂ ਵੀ ਹੈਗਾ ਤਾਂ ਘੱਟੋ ਘੱਟ ਮੇਰੀ ਇਹ ਕੰਡੀਸ਼ਨ ਨਹੀਂ ਹੈਗੀ ਕਿ ਮੈਂ ਚੱਲ ਕੇ ਜਾ ਕੇ ਉਹਨਾਂ ਅੱਗੇ ਬੇਨਤੀ ਕਰਾਂ। ਮੇਰੀ ਬੇਨਤੀ ਨੂੰ ਪ੍ਰਵਾਨ ਕਰਕੇ ਉਹਨਾਂ ਨੂੰ ਘੱਟੋ ਘੱਟ ਉਹਨਾਂ ਦਾ ਪਤਾ ਤਾਂ ਲੱਗੇ ਕਿ ਸਾਨੂੰ ਮਾਰਨ ਵਾਲੇ ਕੌਣ ਨੇ। ਇਹ ਕੋਈ ਛੋਟੀ ਗੱਲ ਨਹੀਂ ਕਿ ਗੋਲੀ ਜਿਹੜੀ ਆ ਵਾਰ-ਵਾਰ ਇੱਕੋ।
ਐਸ ਜਿਹੜੇ ਨਵੇਂ ਐਸਐਸਪੀ ਸਾਹਿਬ ਆਏ ਨੇ ਭੁਪਿੰਦਰ ਸਿੰਘ, ਉਹ ਬਹੁਤ ਨਾਮ ਹੀ ਉਹਨਾਂ ਦਾ ਬਹੁਤ ਜ਼ਿਆਦਾ, ਮਤਲਬ ਕਿ ਉਹ ਕੇਸਾਂ ਨੂੰ ਸੰਸਲੀ ਦੇ ਨਾਲ ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਹੈਂਡਲ ਕਰ ਰਹੇ ਨੇ। ਮਿਲੇ ਉਹਨਾਂ ਨੂੰ ਜਾ ਕੇ, ਉਹਨਾਂ ਤੱਕ ਗੱਲ ਕੀਤੀ ਤੁਸੀਂ?
ਨਹੀਂ ਭਾਜੀ, ਉਹਨਾਂ ਤੱਕ ਗੱਲ ਨਹੀਂ ਕੀਤੀ, ਪਰ ਉਹਨਾਂ ਦਾ ਨਾਮ ਸੁਣਿਆ। ਇਸੇ ਕਰਕੇ ਹੀ ਅਸੀਂ ਅੱਜ ਇਹ ਪ੍ਰਸ਼ਾਸਨ ਨੂੰ ਬੁਲਾ ਕੇ ਮੰਗ ਕੀਤੀ ਹੈ ਵੀ ਅਸੀਂ ਤਾਂ ਚਲੋ ਨਹੀਂ ਪਹੁੰਚ ਸਕਦੇ, ਸਾਡੀ ਆਵਾਜ਼ ਤਾਂ ਉੱਥੋਂ ਤੱਕ ਪਹੁੰਚਾਈ ਜਾਵੇ ਨਾ, ਘੱਟੋ ਘੱਟ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਥੱਲੜੇ ਉਹਨਾਂ ਦੇ ਨਿੱਜੀ ਅਫਸਰ ਨੇ ਉਹ ਕਿੰਨਾ ਕੁ ਕੀ ਕਰਦੇ ਨੇ। ਭਾਜੀ ਅਸੀਂ ਇੱਕ ਮੁਲਾਜ਼ਮ ਦੀ ਮੰਗ ਕੀਤੀ ਸੀ ਵੀ ਸਾਨੂੰ ਸਿਕਿਉਰਿਟੀ ਵਾਸਤੇ ਉਹਨੇ ਦਿਨ ਇੱਕ ਹੀ ਮੁਲਾਜ਼ਮ ਦੇ ਦਿਓ, ਪਰ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਇਹ ਸਾਡੀ ਐਸਐਸਪੀ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਇਸ ਚੀਜ਼ ਤੇ ਲਾਪਰਵਾਹੀ ਨਾ ਕੀਤੀ ਜਾਵੇ, ਕਿਉਂਕਿ ਮੇਰੇ ਘਰ ਦੇ ਵਿੱਚ ਅਨਾਥ ਬੱਚੇ ਵੀ ਰਹਿੰਦੇ ਆ, ਬਜ਼ੁਰਗ ਵੀ ਰਹਿੰਦੇ ਆ, ਜਿਸ ਕਰਕੇ ਮੈਂ ਉਹਨਾਂ ਦੀ ਦੇਖ ਰੇਖ ਕਰਦੀ ਹਾਂ। ਤੇ ਮੈਨੂੰ ਬਸ ਜੋ ਇਹ ਬੰਦੇ ਆ ਇਹਨਾਂ ਦਾ ਪਤਾ ਚਾਹੀਦਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਚਾਹੀਦੀ, ਹੋਰ ਅਸੀਂ ਕੁਛ।
ਅਸੀਂ ਐਸਐਸਪੀ ਸਾਹਿਬ ਭੁਪਿੰਦਰ ਸਿੰਘ, ਜਿਨ੍ਹਾਂ ਦੀ ਬੜੀ ਚਰਚਾ ਹੈ ਕਿ ਉਹ ਬੜੀ ਗੰਭੀਰਤਾ ਦੇ ਨਾਲ ਕੇਸ ਨੂੰ ਲੈਂਦੇ ਨੇ, ਮੈਂ ਆਪਣੇ ਨੰਬਰ ਤੋਂ ਉਹਨਾਂ ਨੂੰ ਕਾਲ ਕਰ ਰਿਹਾ ਕਿ ਉਹਨਾਂ ਦੇ ਨਾਲ ਗੱਲਬਾਤ ਕਰਕੇ ਇਸ ਮੈਟਰ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਉਹਨਾਂ ਦੇ ਨਾਲ ਅਸੀਂ, ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਮੈਂ ਆਵਾਜ਼ ਕੌਮ ਤੋਂ ਸੁਖਮੰਦਰ ਸਿੰਘ ਸ਼ਾਂਤ ਪੱਤਰਕਾਰ ਜੀ।
ਹਾਂਜੀ ਹਾਂਜੀ।
ਸਰ ਇੱਕ ਨਾ ਬਹੁਤ ਵਧੀਆ ਜੀ ਸਰ, ਇੱਕ ਆਸਲ ਪਿੰਡ ਦੇ ਵਿੱਚ ਮੰਨੂ ਬਾਬਾ, ਉਹਨਾਂ ਤੇ ਇੱਕ ਮਹੀਨਾ ਪਹਿਲਾਂ ਮਤਲਬ ਕਿ ਗੋਲੀਆਂ ਚੱਲਦੀਆਂ ਨੇ, ਉਹਨਾਂ ਦੇ ਪੇਟ ਦੇ ਵਿੱਚ ਗੋਲੀ ਲੱਗਦੀ ਏ, ਉਹਨਾਂ ਦੇ ਲੱਤ ਤੇ ਗੋਲੀ ਲੱਗਦੀ ਏ। ਅੱਜ ਅਸੀਂ ਉਹਨਾਂ ਦੀ ਨਿਊਜ਼ ਕਰਨ ਵਾਸਤੇ ਆਏ ਬੈਠੇ ਹਾਂ, ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਦੇ ਨਾਲ ਅਸੀਂ ਗੱਲ ਵੀ ਕਰਾਉਂਦੇ ਹਾਂ, ਕਾਰਨ ਕੀ ਆ, ਕਹਿੰਦੇ ਬਹੁਤ ਉਹ ਵਿਚਾਰੇ ਸਮਾਜ ਸੇਵੀ ਨੇ ਜੀ।
ਅੱਛਾ ਜੀ।
ਹਜੇ ਤਿੰਨ ਵਾਰੀ ਤਿੰਨ ਵਾਰੀ ਅਟੈਕ ਹੋ ਚੁੱਕਾ ਉਹਨਾਂ ਦੇ ਤੇ ਜਾਨ ਮਾਲ ਨੂੰ ਨੁਕਸਾਨ ਹੈ ਉਹਨਾਂ ਦੇ, ਤੇ ਕੋਈ ਵੀ ਉਹਨਾਂ ਦੇ ਪ੍ਰਸ਼ਾਸਨਿਕ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਆ ਭੈਣ ਜੀ ਉਹਨਾਂ ਦੇ ਨਾਲ ਤੁਹਾਡੀ ਗੱਲ ਵੀ ਕਰਾਉਣੇ ਆ, ਗੱਲ ਕਰੋ ਜੀ।
ਹੈਲੋ ਹੈਲੋ,
ਹੈਲੋ,
ਹਾਂਜੀ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਤੇਰ੍ਹਾਂ ਤਰੀਕ ਰਾਤ ਨੂੰ ਮੇਰੇ ਗੋਲੀਆਂ ਵੱਜਦੀਆਂ ਹੈ ਮੌਕੇ ਵਾਰਦਾਤ 'ਤੇ ਮਤਲਬ ਕਿ ਡਿਪਟੀ ਸਾਹਿਬ ਵੀ ਆਉਂਦੇ ਆ, ਐਸ ਐਚ ਓ ਸਾਹਿਬ ਵੀ ਆਉਂਦੇ ਆ ਸਦਰ ਥਾਣੇ ਤੋਂ, ਪਰ ਬਿਆਨ ਵੀ ਲਏ ਗਏ ਨੇ, ਪਰ ਅੱਜ ਤੀਕਰ ਕੋਈ ਵੀ ਕਾਰਵਾਈ ਨਹੀਂ ਕੀਤੀ। ਹਰ ਰੋਜ਼ ਸਾਡਾ ਡਿਪਟੀ ਸਾਹਿਬ ਨੂੰ ਫੋਨ 'ਤੇ ਗੱਲ ਹੁੰਦੀ ਆ ਵੀ ਸਰ, ਸਾਡਾ ਕੁਛ ਪਤਾ ਲੱਗਾ ਬੰਦਿਆਂ ਦਾ, ਵੀਡੀਓ ਵੀ ਨਿਕਲ ਚੁੱਕੀਆਂ ਹੈ, ਪਰ ਅਜੇ ਤੀਕਰ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਈ। ਪਰ ਤੁਹਾਡਾ ਨਾਂ ਸੁਣਿਆ, ਤੁਹਾਡੀ ਸੋਭਾ ਸੁਣੀ ਆ ਅਤੇ ਸਰ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਬੰਦਿਆਂ ਦਾ ਜਿਹੜਾ ਹੈ ਖੁਲਾਸਾ ਕੀਤਾ ਜਾਵੇ, ਸਾਨੂੰ ਪਤਾ ਲੱਗੇ ਕਿ
ਤੁਸੀਂ ਤੁਸੀਂ ਫਿਕਰ ਨਾ ਕਰੋ ਜੀ, ਆਪਾਂ ਪੰਦਰਾਂ ਦਿਨਾਂ 'ਚ ਇਹਨਾਂ ਨੂੰ ਲੱਭ ਦੇਣਾ ਬੰਦਾ, don't worry, we'll find them.
ਤਿੰਨ ਵਾਰ ਹਾਂਜੀ, ਤਿੰਨ ਵਾਰ ਹਮਲਾ ਹੋ ਚੁੱਕਿਆ। ਇਸ ਟਾਈਮ ਤਾਂ ਸਾਡਾ ਘਰ ਦੇ ਵਿੱਚ, ਡੇਰੇ ਦੇ ਵਿੱਚ ਰਹਿਣ ਨੂੰ ਵੀ ਨਹੀਂ ਦਿਲ ਕਰਦਾ, ਕਿਉਂਕਿ ਕੁਝ ਬਜ਼ੁਰਗ ਅਤੇ ਕੁਝ ਅਨਾਥ ਬੱਚੇ ਮੇਰੇ ਕੋਲ ਰਹਿੰਦੇ ਆ। ਮੈਂ ਨਹੀਂ ਚਾਹੁੰਦੀ ਕਿ ਚਲੋ ਮੇਰੇ 'ਤੇ ਅੱਜ ਨੁਕਸਾਨ ਹੋਇਆ ਇੰਨਾ, ਮੈਂ ਬੈੱਡ 'ਤੇ ਹਾਂ, ਕੱਲ੍ਹ ਨੂੰ ਬੱਚਿਆਂ 'ਤੇ ਹੋਵੇ ਜਾਂ ਸੰਗਤ 'ਤੇ ਕਿਸੇ ਤਰ੍ਹਾਂ ਦਾ ਪ੍ਰਭਾਵ ਪਵੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਸ ਦਾ ਖੁਲਾਸਾ ਹੋਵੇ, ਸਾਨੂੰ ਪਤਾ ਲੱਗੇ ਕਿ।
ਨਹੀਂ, don't don't worry ਜੀ, ਮੈਂ ਤੇ ਸਪੈਸ਼ਲ ਟੀਮ ਲਾਉਣਾ ਤੇ ਮੈਂ ਇਹਦਾ ਜਲਦੀ ਤੋਂ ਜਲਦੀ ਲੱਭ ਲਾਂਗੇ, don't worry.
ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਰ।
ਸੋ ਇਹ ਸਾਡੇ ਨਾਲ ਆਨਲਾਈਨ ਸੀ ਅ, ਮ- ਜਿਹੜੇ ਐਸਐਸਪੀ ਸਾਹਿਬ, ਜਿਨ੍ਹਾਂ ਨੇ ਗੱਲ ਵੀ ਕੀਤੀ ਤੇ ਵਿਸ਼ਵਾਸ ਵੀ ਦਵਾਇਆ ਕਿ ਪੰਦਰਾਂ ਦਿਨਾਂ ਦੇ ਵਿੱਚ ਇਸ ਮੈਟਰ ਨੂੰ ਹੱਲ ਕਰਵਾਇਆ ਜਾਏਗਾ। ਸੋ ਮੈਂ ਆਪਣੇ ਵੱਲੋਂ ਵੀ, ਕਿਉਂਕਿ ਦੇਖੋ ਇਨਸਾਨ ਬੜੀ ਵੱਡੀ ਚੀਜ਼ ਹੈ ਤੇ ਜਿਹੜੀ ਇੱਕ ਜ਼ਿੰਦਗੀ ਹੈ ਨਾ, ਬੜੀ ਅਨਮੋਲ ਜ਼ਿੰਦਗੀ ਹੈ, ਵਾਰ-ਵਾਰ ਨਹੀਂ ਮਿਲਦੀ। ਸੋ ਮੈਂ ਆਪਣੇ ਵੱਲੋਂ ਮੰਗ ਵੀ ਕਰਾਂਗਾ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਕਿ ਇਹਨਾਂ ਨੂੰ ਜਿਹੜੀ ਬਣਦੀ ਸਿਕਿਉਰਿਟੀ ਜ਼ਰੂਰ ਪ੍ਰੋਵਾਈਡ ਕਰਵਾਈ ਜਾਵੇ ਅਤੇ ਜੋ ਇਹਨਾਂ ਉਹ ਉਹ ਜਿਹੜੇ ਬੰਦੇ ਨੇ, ਜਿਹੜੇ ਕ੍ਰਾਈਮ ਕਰਕੇ ਕ੍ਰਾਈਮ ਪੇਸ਼ਾ ਬੰਦੇ ਨੇ ਜਿਹੜੇ, ਸੋ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਅਤੇ ਇਹ ਸੱਚ ਜਿਹੜਾ ਹਕੀਕਤ ਹੈ ਉਹ ਸਾਹਮਣੇ ਲਿਆਈ ਜਾਵੇ। ਸੋ ਕੈਮਰਾ ਪਰਸਨ ਦੇ ਨਾਲ ਮੈਂ ਆਵਾਜ਼ੇ ਕੌਮ ਤੋਂ ਸੁਖਮੰਦਰ ਸਿੰਘ ਸ਼ਾਨ, ਧੰਨਵਾਦ।